ਮੈਂ ਜਦ ਵੇਸਲੇ ਜੇ ਹੋ ਗਏ ਤਾਂ ਉੱਥੋਂ ਮੈਂ ਸ਼ੂਟ ਮਾਰੀ ਆ। ਮੈਂ ਯਾਰ ਮੈਨੂੰ ਕੱਪੜੇ ਤਾਂ ਪਾ ਲੈਣ ਦਿਓ ਤੇ ਇੱਕ ਫੋਨ ਚੱਕ ਲੈਣ ਦਿਓ। ਕਹਿੰਦੇ ਸਭ ਕੁਝ ਉੱਥੇ ਹੀ ਪਹੁੰਚ ਜੂਗਾ।
ਤਾਂ ਉਹਨਾਂ ਨੇ ਪਿੱਛਾ ਨਹੀਂ ਕਰਿਆ?
ਨਹੀਂ, ਪਿੱਛਾ ਕਰਿਆ ਮੇਰਾ ਕਿਲੋਮੀਟਰ ਤੱਕ। ਤੇ ਉੱਥੋਂ ਨਾ ਇੱਕ ਬੱਚੀ ਨਿਕਲ ਕੇ ਆਈ 11 ਕੁ ਸਾਲਾਂ ਦੀ, ਤੇ ਉਹਨਾਂ ਦਾ ਮੁਸਲਿਮ ਪਹਿਰਾਵਾ ਸੀ, ਹਿਜਾਬ ਜਿਹਾ। ਤੇ ਮੈਂ, ਬੇਟਾ ਕੋਈ ਘਰੇ ਹੈਗਾ? ਕਹਿੰਦੇ ਹਾਂ ਅੰਕਲ ਆ ਜਾਓ। ਗੱਡੀ ਤਾਂ ਇੰਨੀ ਜ਼ੋਰ ਦੀ ਭਜਾਈ, ਉਹ ਤੋਂ ਐਕਸੀਡੈਂਟ ਹੋ ਜਾਣਾ ਸੀ। ਤੇ ਦੋ ਪੁਲਿਸ ਕਰਮੀ ਮੇਰੇ ਮਗਰ ਭੱਜੇ ਨੇ, CCTV ਕੈਮਰੇ 'ਚ ਆ ਰਿਹਾ। ਸੋ ਮੈਂ ਉੱਥੋਂ ਜਦੋਂ ਭੱਜ ਕੇ ਗਿਆ, ਇੱਕ ਪਰਿਵਾਰ ਦੇ ਘਰੇ ਗਿਆ, ਉਹਨਾਂ ਨੇ ਤਾਂ ਮੈਨੂੰ ਬਾਹਰ ਕੱਢਿਆ ਵੀ ਬਾਹਰ ਨਿਕਲ ਜਾ ਯਾਰ।
ਅੱਛਾ।
ਹਾਂ, ਕਸ਼ਮੀਰੀ ਕੰਬਲ ਵਗੈਰਾ ਵੇਚਦੇ ਨੇ ਤੇ ਇੱਕ ਉਹਦੀ ਵਾਈਫ ਸੀਗੀ ਤੇ ਉਹ ਡਰ ਗਏ ਦੇਖ ਕੇ। ਮੈਂ ਹੁਣ ਕਿਸੇ ਦਾ ਕੀ ਨਾਂ ਲਵਾਂ ਹਨਾ, ਸੋਸ਼ਲ ਮੀਡੀਆ ਗਾ, ਉਹਨਾਂ ਦੇ ਡਿਊਟੀ ਦਾ ਕੰਮ ਆ।
ਹਾਂਜੀ, ਬਾਈ ਭਾਨੇ ਸਿੱਧੂ ਨੂੰ ਇਨਸਾਫ ਦਿਵਾਉਣ ਵਾਸਤੇ ਜੀ ਸੀਐਮ ਮਾਨ ਦੀ ਕੋਠੀ ਅੱਗੇ ਜਿਹੜਾ ਧਰਨਾ ਲੱਗਣਾ ਸੀ, ਉਹਦੇ ਵਿੱਚ ਵੱਖ-ਵੱਖ ਲੋਕ ਪਹੁੰਚੇ, ਕੋਈ ਕਿਵੇਂ ਪਹੁੰਚਿਆ, ਕੋਈ ਕਿਵੇਂ ਪਹੁੰਚਿਆ, ਪਰ ਆਹ ਸਰਪੰਚ ਸਾਹਿਬ ਜਿਹੜੇ ਤਰੀਕੇ ਨਾਲ ਪਹੁੰਚੇ ਨੇ ਵੀ ਇੱਕ ਮਿਸਾਲ ਹੀ ਬਣ ਗਏ ਬਹੁਤ ਵੱਡੀ ਇਹ ਉਹ ਧਰਨੇ ਦੀ, ਠੀਕ ਹੈ। ਤੇ ਸਰਪੰਚ ਸਾਹਿਬ, ਅਸੀਂ ਵੀਡੀਓ ਦੇ ਵਿੱਚ ਦੇਖਿਆ ਸੀ ਵੀ ਤੁਸੀਂ ਮੰਨ ਕੇ ਚੱਲੋ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਗਏ ਸੀ। ਇਹ ਸਾਰਾ ਕੁਝ ਕਿਵੇਂ ਹੋਇਆ, ਕਦੋਂ ਹੋਇਆ, ਕਿਵੇਂ ਤੁਸੀਂ ਉੱਥੇ ਪਹੁੰਚੇ, ਤੁਸੀਂ ਆਪ ਦੱਸੋ ਸਾਰੀ ਗੱਲਬਾਤ।
ਦੇਖੋ ਸਾਰੇ, ਪਹਿਲਾਂ ਤਾਂ ਤੁਹਾਡਾ ਬੜਾ ਅਦਬ ਤੇ ਸਤਿਕਾਰ, ਤੁਸੀਂ ਪਹੁੰਚੇ ਹੋ ਸਾਡੇ ਵਿਚਾਰ ਸੁਣਨ ਲਈ।
ਹਾਂਜੀ।
ਸੋ ਸਤਿਕਾਰਯੋਗ ਵੀਰ, ਇਹ ਹੋਇਆ ਸੀ 3 ਤਰੀਕ ਦੀ ਸਵੇਰੇ ਸੀਗੀ, 5:30, 6 ਦੇ ਕਰੀਬ। ਮੈਂ ਜਿਵੇਂ ਦੱਸਿਆ ਵੀ ਬਰਨਾਲੇ ਮੇਰੇ ਨਾਨਕੇ ਆ, ਉੱਥੇ ਮੈਂ ਪਿਆ ਸੀਗਾ ਤੇ ਪੁਲਿਸ ਆ ਗਈ ਤੇ ਆ ਕੇ ਮੈਨੂੰ ਕਰ ਲਿਆ ਕਵਰ ਅਪ ਤੇ ਬਈ ਸੀਨੀਅਰ ਆਫੀਸਰਾਂ ਦਾ ਵੀ ਹੈਗਾ ਵੀ ਲੈ ਕੇ ਜਾਣਾ ਤੈਨੂੰ ਤੇ ਸ਼ਾਮ ਤੱਕ ਤਾਂ ਰੱਖਾਂਗੇ ਡਿਟੇਨ ਕਰਕੇ।
ਠੀਕ ਹੈ।
ਸੋ ਉਹਨਾਂ ਨੂੰ ਇੱਕ ਘਚੋਨੀ ਦਿੱਤੀ ਵੀ ਮੈਂ ਨਾ ਐਨਰਜੀ ਸੀਗਾ, ਮੈਂ ਯਾਰ ਮੈਨੂੰ ਕੱਪੜੇ ਤਾਂ ਪਾ ਲੈਣ ਦਿਓ ਤੇ ਇੱਕ ਫੋਨ ਚੱਕ ਲੈਣ ਦਿਓ। ਕਹਿੰਦੇ ਸਭ ਕੁਝ ਉੱਥੇ ਹੀ ਪਹੁੰਚ ਜੂਗਾ ਥਾਣੇ।
ਠੀਕ ਹੈ।
ਤੇ ਮੈਂ ਨਹੀਂ ਯਾਰ, ਇੰਨਾ ਤਾਂ ਤੁਸੀਂ ਨਾ ਕਰੋ ਨਾ, ਮੈਨੂੰ ਕੱਪੜੇ ਪਾ ਲੈਣ ਦਿਓ ਤੇ ਫੋਨ ਚੱਕਣ ਦਿਓ। ਤੇ ਉਹ ਕੱਪੜੇ ਪਾ ਕੇ ਜਦੋਂ ਮੈਂ ਬਾਹਰ ਆਇਆ, ਤੇ ਬਾਹਰ ਆਇਆ ਜਦੋਂ ਉਹਨਾਂ ਦੀ ਗੱਡੀ ਚੋਂ, ਫਿਰ ਮੈਂ ਜਦ ਵੇਸਲੇ ਜੇ ਹੋ ਗਏ ਤਾਂ ਉੱਥੋਂ ਮੈਂ ਸ਼ੂਟ ਮਾਰੀ ਆ।
ਅੱਛਾ।
ਤੇ ਮਨ 'ਚ ਇੱਕ ਦਰਦ ਸੀਗਾ ਪੰਜਾਬ ਦਾ ਤੇ ਬੜਾ ਮੈਂ ਮਿਸ ਕਰਨਾ ਸੀ ਤੇ ਜੇ ਮੈਂ ਉੱਥੇ ਨਾ ਸ਼ਾਮਲ ਹੋ ਸਕਦਾ।
ਠੀਕ ਹੈ।
ਤੇ ਹਰ ਮਤਲਬ ਤਰੀਕੇ ਨਾਲ ਮੈਂ ਉੱਥੇ ਪਹੁੰਚਣਾ ਚਾਹੁੰਦਾ ਸੀ ਤੇ ਮੈਸੇਜ ਦੇਣਾ ਚਾਹੁੰਦਾ ਸੀਗਾ। ਤੇ ਉਸ ਵਾਸਤੇ ਮੈਂ ਅਗਲੀ ਸਵੇਰ ਤੇ ਪੁਲਿਸ ਅਧਿਕਾਰੀ ਨਾਲ ਵੀ ਗੱਲਬਾਤ ਕੀਤੀ 4 ਤਰੀਕ ਦੀ ਸਵੇਰ ਆ ਕੇ ਵੀ ਭਾਈ ਮੇਰੀ ਲੋੜ ਆ ਤਾਂ ਹੁਣ ਮੈਂ ਆ ਜਾਣਾ।
ਨਹੀਂ, 3 ਤਰੀਕ ਨੂੰ ਜਦੋਂ ਤੁਸੀਂ ਮੰਨ ਕੇ ਚੱਲੋ ਵੀ ਕੋਸ਼ਿਸ਼ ਕਰੀ, ਉੱਥੋਂ ਤੁਸੀਂ ਚਲੋ ਭੱਜੇ ਮੰਨ ਲਓ, ਠੀਕ ਹੈ, ਉਹਨਾਂ ਦੀ ਗੱਡੀ ਕੋਲੋਂ, ਤਾਂ ਉਹਨਾਂ ਨੇ ਪਿੱਛਾ ਨਹੀਂ ਕਰਿਆ?
ਨਹੀਂ, ਪਿੱਛਾ ਕਰਿਆ ਮੇਰਾ ਕਿਲੋਮੀਟਰ ਤੱਕ।
ਗੱਡੀ ਲਾਈ ਪਿੱਛੇ ਜਾਂ ਭੱਜ ਗਏ?
ਹਾਂ, ਗੱਡੀ ਵੀ ਲਾਈ ਉਹਨਾਂ ਨੇ, ਜੋ CCTV ਕੈਮਰੇ 'ਚ ਦਿਖਾਈ ਦੇ ਰਿਹਾ, ਤੇ ਗੱਡੀ ਤਾਂ ਇੰਨੀ ਜ਼ੋਰ ਦੀ ਭਜਾਈ, ਉਹ ਤੋਂ ਐਕਸੀਡੈਂਟ ਹੋ ਜਾਣਾ ਸੀ। ਤੇ ਦੋ ਪੁਲਿਸ ਕਰਮੀ ਮੇਰੇ ਮਗਰ ਭੱਜੇ ਨੇ, CCTV ਕੈਮਰੇ 'ਚ ਆ ਰਿਹਾ। ਤੇ ਉਸ ਤੋਂ ਬਾਅਦ ਮੈਂ ਭੱਜ ਕੇ ਨਾ, ਕਿਲ੍ਹਾ ਮਹੱਲਾ ਇਹ ਬਰਨਾਲੇ ਦਾ ਪੁਰਾਣਾ, ਤੇ ਮੈਂ ਉੱਥੇ ਕਿਲ੍ਹੇ ਵਾਲੀ ਪਾਰਕ ਆ ਬੈਕ ਸਾਈਡ ਤੇ ਬਾਬੇ ਚੁੱਲ੍ਹੇ, ਤੇ ਮੈਂ ਉਸ ਤਰਫ ਭੱਜ ਕੇ ਇੱਕ ਕੰਧ ਟੱਪੀ 15 ਕੁ ਫੁੱਟ ਦੀ, ਤੇ ਉੱਥੋਂ ਉਹਨਾਂ ਤੋਂ ਟੱਪੀ ਨਹੀਂ ਗਈ ਕੰਧ।
ਅੱਛਾ, ਹੈਗੇ ਪਿੱਛੇ ਸੀ?
ਹੈਗੇ ਪਿੱਛੇ ਸੀ।
ਠੀਕ ਹੈ।
ਤੇ ਉਹ ਨਾ ਬੜਾ ਵਾਕਿਆ, ਜੇ ਤੁਸੀਂ, ਮੈਂ ਕਹਿਣਾ ਨਾ ਵੀ ਇੱਕ ਸਦਭਾਵਨਾ ਦੀ ਮਿਸਾਲ ਹੈ। ਤੇ ਉਹ ਵਾਕਿਆ ਬੜਾ ਮਤਲਬ ਇੱਕ ਨੈਸ਼ਨਲ ਇੰਟੀਗ੍ਰੇਸ਼ਨ ਦਾ ਜਿਵੇਂ ਹੁੰਦਾ, ਉਸ ਤਰ੍ਹਾਂ ਦਾ ਵਾਕਿਆ ਹੈ।
ਠੀਕ ਹੈ।
ਉਸ ਦੇ ਵਿੱਚੋਂ ਮੈਂ ਜਿਹੜੀ ਸਾਰੀਆਂ ਕੱਲ੍ਹ ਗੱਲਾਂ ਦੱਸੀਆਂ, ਇੱਕ ਮੈਂ ਨਾ ਚੈਪਟਰ ਸਕਿਪ ਕਰਤਾ ਸੀਗਾ। ਤੇ ਉਹ ਕੋਈ ਕਹਵੇ ਨਾ ਵੀ ਮੈਂ ਬਣਾ ਕੇ ਕਹਿ ਰਿਹਾ, ਮੈਂ ਉਹ ਬੰਦਿਆਂ ਨੂੰ ਵੀ ਮਿਲਾ ਸਕਦਾ ਜਾ ਕੇ, ਪਰਿਵਾਰਾਂ ਨੂੰ ਵੀ ਮਿਲਾ ਸਕਦਾ।
ਠੀਕ ਹੈ।
ਉੱਥੇ ਜਿਹੜੀ ਮੇਰੀ ਮਦਦ ਹੋਈ, ਇੱਕ ਹਿੰਦੂ ਪਰਿਵਾਰ ਬੰਨੀਓ, ਉਸ ਤੋਂ ਬਾਅਦ ਮੁਸਲਿਮ ਪਰਿਵਾਰ ਬੰਨੀਓ, ਉਸ ਤੋਂ ਬਾਅਦ ਸਿੱਖ ਪਰਿਵਾਰ ਬੰਨੀਓ। ਸੋ ਜਿਹੜਾ ਮੁਸਲਿਮ ਪਰਿਵਾਰ ਦਾ ਰੋਲ ਸੀ, ਉਹ ਮੈਂ ਮੂਹਰੇ ਰੱਖ ਨਹੀਂ ਸਕਿਆ। ਤੇ ਅੱਜ ਮੈਂ ਰੱਖਦਾ ਵੀ ਹੁਣ ਕੋਈ ਖੌਫ ਨਹੀਂਗਾ। ਉਹ ਮੁਸਲਿਮ ਪਰਿਵਾਰ ਵਿਚਾਰਾ ਨਾ ਕਸ਼ਮੀਰ ਦਾ ਸੀਗਾ। ਤੇ ਮੈਂ ਸੋਚਿਆ ਵੀ ਇੱਕ ਤਾਂ ਇਹ ਸਰਕਾਰ ਦੇ ਖਿਲਾਫ ਹੈ ਤੇ ਕਸ਼ਮੀਰ 'ਚ ਜ਼ਿਆਦਾ ਮਾਹੌਲ ਖਰਾਬ ਹੈ, ਵੀ ਉਹਨਾਂ ਦਾ ਵਿਚਾਰਿਆਂ ਦਾ ਨਾਂ ਨਾ ਵਿੱਚ ਆ ਜੇ। ਸੋ ਮੈਂ ਉੱਥੋਂ ਜਦੋਂ ਭੱਜ ਕੇ ਗਿਆ, ਇੱਕ ਪਰਿਵਾਰ ਦੇ ਘਰੇ ਗਿਆ, ਉਹਨਾਂ ਨੇ ਤਾਂ ਮੈਨੂੰ ਬਾਹਰ ਕੱਢਿਆ ਵੀ ਬਾਹਰ ਨਿਕਲ ਜਾ ਯਾਰ।
ਅੱਛਾ।
ਹਾਂ, ਤੇ ਮੈਂ ਉਹ ਕੁੰਡਾ ਖੁੱਲ੍ਹਾ ਸੀ ਕੁਦਰਤੀ, ਮੈਂ ਅੰਦਰ ਵੜ ਗਿਆ। ਤੇ ਮੈਂ ਕਿਹਾ ਜਦੋਂ ਪੁਲਿਸ ਪਿੱਛੇ ਸੀ।
ਜਦੋਂ ਪੁਲਿਸ ਪਿੱਛੇ ਸੀ?
ਤੇ ਉਹਨਾਂ ਨੇ ਮੈਨੂੰ ਧੱਕੇ ਨਾਲ ਬਾਹਰ ਕੱਢਿਆ। ਤੇ ਕੱਢਿਆ ਤਾਂ ਫਿਰ ਮੈਂ ਇੱਕ ਘਰੇ ਜਿੱਥੇ ਗਿਆ ਤੇ ਮੈਂ ਉਹ ਲਿਖਿਆ ਵਾ ਸੀ ਖੀਪਲ ਨਿਵਾਸ। ਤੇ ਮੈਂ ਉਹ ਖੀਪਲਾਂ ਨੂੰ ਕਾਫੀ ਜਾਣਦਾ ਮੈਂ, ਯਾਰ ਇੱਥੇ ਕੋਈ ਜਾਣ ਪਛਾਣ ਦਾ ਹੋ ਸਕਦਾ। ਤੇ ਮੈਂ ਜਦੋਂ ਡੋਰ ਨੌਕ ਕੀਤਾ ਨਾ, ਸਹੀ ਗੱਲ ਮੈਂ ਦੱਸਦਾ, ਤੇ ਉੱਥੋਂ ਨਾ ਇੱਕ ਬੱਚੀ ਨਿਕਲ ਕੇ ਆਈ 11 ਕੁ ਸਾਲਾਂ ਦੀ। ਤੇ ਉਹਨਾਂ ਦਾ ਮੁਸਲਿਮ ਪਹਿਰਾਵਾ ਸੀ, ਹਿਜਾਬ ਜਿਹਾ। ਤੇ ਮੈਂ, ਬੇਟਾ ਕੋਈ ਘਰੇ ਹੈਗਾ? ਕਹਿੰਦੇ, ਹਾਂ ਅੰਕਲ, ਆ ਜਾਓ, ਉੱਪਰ ਆ ਜਾਓ। ਤੇ ਮੈਂ ਉੱਪਰ ਗਿਆ ਤੇ ਉੱਥੇ ਇੱਕ ਮੁਸਲਿਮ ਸੀਗਾ, ਜਿਹੜੇ ਕਸ਼ਮੀਰੀ ਕੰਬਲ ਵਗੈਰਾ ਵੇਚਦੇ ਨੇ, ਤੇ ਇੱਕ ਉਹਦੀ ਵਾਈਫ ਸੀਗੀ। ਤੇ ਉਹ ਡਰ ਗਏ ਦੇਖ ਕੇ।
ਅੱਛਾ, ਵੀ ਕੌਣ ਹੈ?
ਤੇ ਮੈਂ ਕਿਹਾ, यार, मैं पुलिस पीछे लगी हुई है ਤੇ मैं सरपंच हूँ यार, थोड़ा रुकना है यहाँ।
ठीक है।
तो क्या, देखो भाई साहब, हम तो कश्मीरी हैं, तो देखिए ऐसे ही कोई अगर कोई कंट्रोवर्सी होगी तो हम तो मारे जाएंगे। ਤੇ ਉਹਨੇ ਕਿਹਾ, पर हम यहाँ मकान या हम यहाँ किराएदार हैं इस मकान में, तो आप मकान मालिक से मिल लो। ਤੇ ਜਦੋਂ ਫਿਰ ਮਕਾਨ ਮਾਲਕ ਕੋਲੇ ਗਿਆ, ਉੱਥੇ ਮੈਂ ਦੱਸੀ ਵੀ ਮੇਰੇ ਇੱਥੇ ਰਿਸ਼ਤੇਦਾਰੀ ਆਏ, ਮੈਂ ਆਇਆ। ਤਾਂ ਉਹਨਾਂ ਨੇ ਮੈਨੂੰ ਬਿਠਾਇਆ, ਚਾਹ ਪਾਣੀ ਪਿਆਈ, ਠੰਡ ਦਾ ਸਮਾਂ ਸੀ, ਲੋਈ ਦਿੱਤੀ। ਤੇ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨੇ ਮੈਨੂੰ ਸੇਫ ਇੱਕ ਜਗ੍ਹਾ ਛੱਡ ਕੇ ਵੀ ਆਇਆ, ਇੱਕ ਦੋਸਤ ਕੋਲੇ। ਜਿੱਥੇ ਉਹ ਦੋਸਤ ਕੋਲੇ ਛੱਡ ਕੇ ਆਇਆ ਤਾਂ ਉਹਨੇ ਮੈਨੂੰ ਸਰੋਪਾ ਸਾਹਿਬ ਦਿੱਤਾ।
ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਧਨੌਲੇ ਹੁੰਦੇ ਹੋਏ ਲੁਕਦੇ ਲੁਕਾਉਂਦੇ, ਕੁਝ ਸਰਪੰਚ ਨਾਲ ਸੀ ਮੇਰੇ, ਇੱਕ ਮੇਰਾ ਦੋਸਤ ਨਾਲ ਸੀ, ਇਹ ਬਖਤਗੜ੍ਹ ਤੋਂ ਮੁੰਡਾ ਸਰਪੰਚ ਤਰਨਜੀਤ ਜੁੱਗਲ, ਉਸ ਦੇ ਨਾਲ ਅਸੀਂ ਧਨੌਲੇ ਪਹੁੰਚੇ, ਜਿੱਥੇ ਕਾਦੀਆਂ ਦਾ ਸੀਗਾ, ਇਹ ਹੈਗਾ ਇੱਕ ਰਜਵਾੜਾ ਹੋਟਲ, ਉੱਥੋਂ ਚੱਲਣਾ ਸੀ। ਤੇ ਉਸ ਤੋਂ ਬਾਅਦ ਅਸੀਂ ਸਟੇਜ ਵੀ ਲਾਈ, ਜਿਹੜਾ ਹੈਗਾ ਟੋਲ ਪਲਾਜ਼ਾ ਬਡਬਰ।
ਹਾਂ।
ਕਾਫੀ ਟਾਈਮ ਸਟੇਜ ਵੀ ਚੱਲੀ, ਲੋਕਾਂ ਨੂੰ ਸ਼ਾਂਤ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਲੋਕ ਆਪ ਮੁਹਾਰੇ ਜਿਹੜੇ ਬੈਰੀਕੇਡ ਸੀ ਉਹਨਾਂ ਨੂੰ ਰੋਕਦੇ ਹੋਏ ਫਿਰ ਅੱਗੇ ਵੱਧਦੇ ਗਏ ਲੁਕਦੇ ਲੁਕਾਉਂਦੇ। ਤੇ ਉਹ ਸਾਰੇ ਧਰਨੇ 'ਚ ਮੈਨੂੰ ਨਾ ਇੱਕ ਬੜਾ ਸੁਰੱਖਿਆ ਕਵਚ ਲੋਕਾਂ ਨੇ ਦਿੱਤਾ।
ਜਦੋਂ ਤੁਸੀਂ ਦੱਸਿਆ ਜਾ ਕੇ ਵੀ ਮੈਂ ਇਸ ਤਰੀਕੇ ਨਾਲ ਆਇਆ?
ਹਾਂ, ਉਹਨਾਂ ਨੂੰ ਪਤਾ ਸੀ, ਜਾਣਦੇ ਸੀ ਕਾਫੀ ਲੋਕ ਮੈਨੂੰ। ਉਹ ਕਹਿੰਦੇ, "ਸਰਪੰਚ ਤੂੰ ਜ਼ਿਆਦਾ ਟਾਰਗੇਟ ਆ।" ਤੇ ਮੈਨੂੰ ਇੱਕ ਨਾ ਉਹ ਬੜਾ ਸੁਰੱਖਿਆ ਕਵਚ ਮੈਨੂੰ ਵਿਚਾਲੇ ਰੱਖਦੇ ਸੀ, ਆਸੇ-ਪਾਸੇ ਦੋਸਤ ਮੁੰਡੇ ਰਹਿੰਦੇ ਸੀ 20-50, ਤੇ ਵਿਚਾਲੇ ਫਿਰ ਮੈਨੂੰ ਇੱਕ ਟੈਂਪੋ 'ਚ ਵੀ ਲੁਕੋ ਕੇ ਲੈ ਕੇ ਗਏ। ਤਾਂ ਲੁਕਦੇ ਲੁਕਾਉਂਦੇ ਤੇ ਉਸ ਤੋਂ ਬਾਅਦ ਬੈਰੀਕੇਡ ਜਿਹੜੇ ਸੀਗੇ ਆਪਣੇ ਆਇਆ, ਬਡਰੁੱਖਾਂ ਆਇਆ, ਫਿਰ ਉਸ ਤੋਂ ਅੱਗੇ ਆਇਆ ਇੱਕ, ਉੱਥੇ ਵੀ ਕਾਫੀ ਮਤਲਬ ਹੋਈ ਪੁਲਿਸ ਨਾਲ, ਤੇ ਪੁਲਿਸ ਵੀ ਇੰਨੀ ਮਤਲਬ ਉਹਨਾਂ ਨੇ ਕੋਈ ਜ਼ਿਆਦਤੀ ਨਹੀਂ ਕੀਤੀ, ਸਖਤ ਨਹੀਂ ਸੀਗੇ, ਪੋਲਾਈਟ ਹੀ ਸੀ ਉਹਨਾਂ ਦਾ ਰਵੱਈਆ। ਤੇ ਬਚਦੇ ਬਚਾਉਂਦੇ ਫਿਰ ਅਸੀਂ ਉੱਥੇ ਧਰਨੇ 'ਚ ਆਪਣੀ ਹਾਜ਼ਰੀ ਲਵਾਈ।
ਤੁਹਾਡੀ ਡਿਊਟੀ ਪਹਿਲਾਂ ਤੋਂ ਲੱਗੀ ਹੋਈ ਸੀ ਵੀ ਤੁਸੀਂ ਕੱਲ੍ਹ ਨੂੰ ਇਹ ਕਰਨਾ ਹੈ?
ਨਹੀਂ, ਮੇਰੀ ਇੱਕ ਇਸ ਤਰ੍ਹਾਂ ਦੀ ਕੋਈ ਡਿਊਟੀ ਨਹੀਂ ਸੀਗੀ, ਤੇ ਕਿਉਂਕਿ ਮੈਂ ਇੱਕ ਉਹ ਕਮੇਟੀ ਦਾ ਹਿੱਸਾ ਸੀਗਾ ਜਿਹੜੀ ਕਿਸਾਨ ਜਥੇਬੰਦੀਆਂ ਨੇ ਬਣਾਈ ਵੀ ਸੀਗੀ, ਪ੍ਰਸ਼ਾਸਨ ਨਾਲ ਜਿਹੜਾ ਨੈਗੋਸ਼ੀਏਸ਼ਨ ਕਰਨੀ ਸੀ, ਤੇ ਉਸ ਦੇ ਵਿੱਚ ਮੈਂ ਆਪਦੀ ਭੂਮਿਕਾ ਨਿਭਾਈ ਸੀਗੀ। ਤੇ ਉੱਥੇ ਤਾਂ ਕਾਲ ਹੀ ਸੀ ਵੀ 3 ਤਰੀਕ ਨੂੰ ਆਪਦੇ ਆਪਦੇ ਸਾਧਨਾਂ ਨਾਲ ਵੱਧ ਤੋਂ ਵੱਧ ਲੋਕ ਲੈ ਕੇ ਉੱਥੇ ਪਹੁੰਚੋ ਸੰਗਰੂਰ।
ਤੇ ਇੱਕ ਚੀਜ਼ ਹੋਰ ਦੱਸੋ ਵੀ ਹੁਣ ਤੁਹਾਨੂੰ ਅੱਗੇ ਕੀ ਲੱਗਦਾ ਵੀ 10 ਤਰੀਕ ਨੂੰ ਭਾਨਾ ਸਿੱਧੂ ਆ ਰਿਹਾ ਬਾਹਰ ਜਾਂ ਕੁਝ ਹੋ ਸਕਦਾ ਹਲੇ?
ਦੇਖੋ, ਇਹ ਸਰਕਾਰਾਂ ਸਾਨੂੰ ਅੱਜ ਦੇ ਤੋਂ ਨਹੀਂ, ਕਾਫੀ ਸਮੇਂ ਤੋਂ ਜਿਹੜਾ ਸਰਕਾਰੀ ਤੰਤਰ ਹੁੰਦਾ ਨਾ, ਉਹ ਸਰਕਾਰੀ ਰਾਜੇ ਮਹਾਰਾਜੇ ਵੇਲੇ ਲੈ ਲਓ ਜਾਂ ਹੁਣ ਲੈ ਲਓ, ਸੋ ਉਹਨਾਂ ਦਾ ਕਹਿਣੀ ਤੇ ਕਥਨੀ 'ਚ ਬੜਾ ਫਰਕ ਹੁੰਦਾ। ਤੋ ਇੱਕ ਤਰ੍ਹਾਂ ਦਾ ਉਹਨਾਂ ਨੇ ਜੇ ਜੋ ਲੱਖੇ ਬਾਈ ਹੋਰੀ ਸੀਗੇ ਕਮੇਟੀ ਦੇ ਦੋ ਤਿੰਨ ਮੈਂਬਰ, ਮੇਰਾ ਖਿਆਲ ਉੱਥੇ ਆਵਾਜ਼ ਆ ਰਹੀ ਸੀ ਵੀ ਤਿੰਨ ਜਾਣੇ ਜਾਣਗੇ ਉਹਨਾਂ ਨਾਲ ਜਿਹੜੀ ਨੈਗੋਸ਼ੀਏਸ਼ਨ ਹੋਊਗੀ, ਗੱਲ ਕਰਨ, ਤੇ ਤਿੰਨ ਕਿਹੜੇ ਗਏ ਆ ਮੈਨੂੰ ਉਸ ਦਾ ਇਲਮ ਹੈ ਨਹੀਂਗਾ। ਤੇ ਜੇ ਉਹਨਾਂ ਨਾਲ ਕੋਈ ਵਾਅਦਾ ਕੀਤਾ ਗਿਆ ਲਿਖਤੀ, ਤੇ ਪੰਜਾਬ ਦੇ ਰੋਹ ਨੂੰ ਦੇਖਦੇ ਹੋਏ ਉਸ ਤੇ ਸਰਕਾਰ ਨੂੰ ਖਰੇ ਉਤਰਨਾ ਚਾਹੀਦਾ, ਨਹੀਂ ਤਾਂ ਪਤਾ ਤੁਹਾਡਾ ਵੀ ਹਾਲਾਤ ਪੰਜਾਬ ਦੇ ਖਰਾਬ ਹੋਣਗੇ।
ਹਾਂ, ਲਿਖਤੀ ਕੀਤਾ
ਜਿਹੜੀ ਚੀਜ਼ ਨੂੰ ਤੁਸੀਂ ਜਿੰਨਾ ਦਬਾਓਗੇ, ਉਹ ਉੱਭਰ ਕੇ ਉੱਪਰ ਆਊਗੀ।
ਪੁਲਿਸ ਤੋਂ ਤੁਸੀਂ ਭੱਜੇ ਜਾਂ ਕੁਝ ਵੀ ਆ, ਉਸ ਤੋਂ ਬਾਅਦ ਤੁਹਾਡੇ ਤੇ ਕੋਈ ਕਾਰਵਾਈ ਜਾਂ ਕੋਈ ਧੱਕਾ ਮੁੱਕਾ ਕੁਝ ਪੁਲਿਸ ਵੱਲੋਂ ਹੋਇਆ ਤਾਂ ਨਹੀਂ ਹੁਣ ਤੱਕ?
ਨਹੀਂ, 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 ਬਿਲਕੁਲ ਨਹੀਂ ਇਸ ਤਰ੍ਹਾਂ ਦਾ, ਕਿਉਂਕਿ ਮੈਂ ਤਾਂ ਉਹਨਾਂ ਦੇ ਹੱਥ ਹੀ ਨਹੀਂ ਆਇਆ, ਮੈਂ ਚਲਿਆ ਗਿਆ। ਤੇ ਜਿੱਥੇ ਜਿੱਥੇ ਬੈਰੀਕੇਡ ਲਾਏ ਹੋਏ ਸੀ ਉਹਨਾਂ ਦੇ ਨਾਕੇ, ਉੱਥੋਂ ਵੀ ਬਚਦਾ ਬਚਾਉਂਦਾ ਚਲਿਆ ਗਿਆ।
ਹੁਣ ਤਾਂ ਨਹੀਂ ਕੋਈ ਉਹ ਤੇ ਕਾਰਵਾਈ ਹੋਈ ਤੁਹਾਡੇ ਤੇ ਕੋਈ ਉਹ ਕੇਸ?
ਨਹੀਂ, ਨਹੀਂ, ਮੈਂ ਤੁਹਾਨੂੰ ਦੱਸਾਂ ਨਾ, ਤੇ ਮੈਂ ਭੱਜਣਾ ਨਹੀਂ ਚਾਹੁੰਦਾ ਪੁਲਿਸ ਤੋਂ। ਸੋ ਮੈਂ ਇੱਕ ਮਜਬੂਰੀ ਬਸ ਗਿਆ ਤੇ ਸੌਰੀ ਕਹਿਣਾ ਪੰਜਾਬ ਪੁਲਿਸ ਨੂੰ। ਦੂਸਰੇ ਦਿਨ ਆ ਕੇ ਮੈਂ ਕੁਝ ਸੀਨੀਅਰ ਅਧਿਕਾਰੀਆਂ ਨੂੰ ਫੋਨ ਕੀਤਾ।
ਠੀਕ ਆ।
ਠੀਕ ਆ।
4 ਤਰੀਕ ਨੂੰ?
ਹਾਂ, 4 ਤਰੀਕ ਨੂੰ ਮਾਰਨਿੰਗ, ਵੀ ਦੱਸੋ ਭਾਈ ਮੇਰੀ ਲੋੜ ਆ ਤਾਂ ਮੈਂ ਹੁਣ ਆ ਜਾਣਾ ਤੁਹਾਡੇ ਕੋਲੇ। ਠੀਕ ਆ, ਮੇਰਾ ਜਿਹੜਾ ਮਕਸਦ ਆ ਉਹ ਪੂਰਾ ਹੋ ਗਿਆ, ਮੈਂ ਹੁਣ ਆਉਣ ਨੂੰ ਤਿਆਰ ਆ। ਸੋ ਮੈਂ ਹੁਣ ਕਿਸੇ ਦਾ ਕੀ ਨਾਂ ਲਵਾਂ ਹਨਾ, ਸੋਸ਼ਲ ਮੀਡੀਆ ਗਾ, ਉਹਨਾਂ ਦੇ ਡਿਊਟੀ ਦਾ ਕੰਮ ਆ। ਤੇ ਉਹਨਾਂ ਨੇ ਕਿਹਾ ਵੀ ਨਹੀਂ ਸਰਪੰਚ, ਜੋ ਕੁਝ ਹੋਇਆ ਨਾ ਪ੍ਰਮਾਤਮਾ ਦੀ ਰਜ਼ਾ 'ਚ ਬਹੁਤ ਚੰਗਾ ਹੋਇਆ।
ਠੀਕ ਆ।
ਤੂੰ ਚਲਾ ਗਿਆ, ਕੋਈ ਗੱਲ ਨਹੀਂ, ਭੱਜ ਗਿਆ, ਤੇ ਅਸੀਂ ਤੇਰਾ ਸਾਰਾ ਸਿਸਟਮ ਦੇਖਿਆ ਵੀ ਤੂੰ ਉੱਥੇ ਇੱਕ ਆਵਾਜ਼ ਬਣਿਆ, ਤੂੰ ਆਪਦੀ ਗੱਲ ਰੱਖੀ ਆ। ਬਾਈ ਗੋਡ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਵੀ ਇਹ ਗੱਲ ਹੋਈ ਵੀ ਜੋ ਕੁਝ ਹੋਇਆ ਚੰਗੇ ਲਈ ਹੁੰਦਾ, ਤੂੰ ਚਲਿਆ ਗਿਆ, ਚਲੋ ਕੋਈ ਗੱਲ ਨਹੀਂ। ਤੈਂ ਕੋਈ ਮੈਂ ਵਾਇਲੈਂਸ ਕਰਨ ਤਾਂ ਗਿਆ ਹੀ ਨਹੀਂ ਸੀ, ਕੋਈ ਵੀ ਨਹੀਂ ਵਾਇਲੈਂਸ ਕਰਨ ਗਿਆ। ਤੇ ਅਸੀਂ ਤਾਂ ਹਰੇਕ ਵਾਰੀ ਕਿਹਾਗਾ ਵੀ ਯਾਰ ਅਸੀਂ ਤਾਂ ਹੁਣ ਵਿਚਾਰਾਂ ਦੀ ਗੱਲ ਕਰ ਰਹੇ ਹਾਂ, ਹਥਿਆਰਾਂ ਦੀ ਤਾਂ ਗੱਲ ਹੀ ਨਹੀਂ ਕਰ ਰਹੇ।
ਸੋ ਸਾਨੂੰ ਹੁਣ ਵਿਚਾਰਾਂ ਦੀ ਤਾਂ ਗੱਲ ਰੱਖਣ ਦਿਓ ਨਾ। ਜੇ ਤੁਸੀਂ ਕਹਿੰਦੇ ਹੋ ਵੀ ਵਿਚਾਰ ਰੱਖੋ, ਠੀਕ ਆ, ਜੋ ਸਾਡੇ ਫੰਡਾਮੈਂਟਲ ਰਾਈਟ ਆ, ਧਰਨਾ ਗਾ ਜਾਂ ਹੋਰ ਆ, ਅਸੀਂ ਉਹ ਜੇ ਪ੍ਰਦਰਸ਼ਨ ਕਰ ਰਹੇ, ਫੇਰ ਸਰਕਾਰਾਂ ਨੂੰ ਔਖ ਕਿਉਂ?
ਬਿਲਕੁਲ।
ਸੋ ਇਹ ਗੱਲਾਂ ਹੈਗੀਆਂ ਸਾਡੀਆਂ।
ਤੇ ਤੁਸੀਂ ਆਪ ਦੇਖ ਲਓ ਜੀ, ਸਾਰੀ ਗੱਲਬਾਤ ਤੁਸੀਂ ਸੁਣ ਲਈ ਹਨਾ, ਵੀ ਅਲੱਗ-ਅਲੱਗ ਤਰੀਕਿਆਂ ਨਾਲ ਲੋਕ, ਹਲੇ ਤਾਂ ਹੋਰ ਪਤਾ ਨਹੀਂ ਵੀ ਕਿਹੜੇ-ਕਿਹੜੇ ਤਰੀਕਿਆਂ ਨਾਲ ਪਹੁੰਚੇ ਨੇ, ਪਰ ਦੇਖੋ ਵੀ ਇਹਨਾਂ ਨੇ ਬਹੁਤ ਵੱਡੀ ਹਿੰਮਤ ਦਿਖਾਈ ਹਨਾ। ਤੇ ਠੀਕ ਹੈ ਜੀ, ਤੁਹਾਨੂੰ ਕਿਵੇਂ ਲੱਗਿਆ ਸਾਰਾ ਕਮੈਂਟ ਕਰ ਦਿਓ।
ਇੱਕ ਹੋਰ ਵੀ ਦੱਸਦਾ, ਮੈਂ ਹੁਣ ਜਿਹੜਾ ਆਇਆ ਨਾ, ਤੇ ਮੈਂ ਉਹ ਕੱਲ ਪਰਿਵਾਰਾਂ ਦਾ ਜਾ ਕੇ ਸ਼ੁਕਰੀਆ ਅਦਾ ਤਾਂ ਕਰਕੇ ਆਇਆ, ਚਾਹ ਪੀ ਕੇ ਆਇਆ।
ਹਾਂਜੀ, ਓਕੇ।
ਜਿਹੜੇ ਪਰਿਵਾਰ ਨੇ ਮੈਨੂੰ ਬਾਹਰ ਕੱਢਿਆ, ਉਹਨਾਂ ਨੂੰ ਵੀ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੇ ਕੋਈ ਵੀ ਹੁੰਦਾ ਡਰ ਸਕਦਾ ਸੀ, ਹਨਾ।